ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਵੱਖ-ਵੱਖ ਵਾਰਡਾਂ ਦੇ ਵਿੱਚ ਅਨੇਕਾਂ ਸਮੱਸਿਆਵਾਂ ਨੇ ਹੁਸ਼ਿਆਰਪੁਰ ਸ਼ਹਿਰ ਨੂੰ ਘੇਰਾ ਪਾਇਆ ਹੋਇਆ ਹੈ। ਤਾਂ ਇਸ ਵਕਤ ਵੀ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੇ ਵਾਰਡ ਨੰਬਰ 23 ਦੇ ਅਧੀਨ ਆਉਂਦੇ ਮੁਹੱਲਾ new dasmesh nagar ਦੇ ਗਲੀ ਨੰਬਰ 9 ਦੇ ਵਿੱਚ, ਜਿੱਥੇ ਨਾ ਤਾਂ ਕੋਈ sewrej ਦੀ ਪਾਈਪਾਂ ਹੈਗੀਆਂ ਨੇ, ਨਾ ਕੋਈ water ਸਪਲਾਈ ਦੀਆਂ ਪਾਈਪਾਂ ਨੇ। ਤਾਂ ਜਦੋਂ ਵੀ ਪਾਣੀ ਬਾਰਿਸ਼ ਹੁੰਦੀ ਹੈ, ਪਾਣੀ ਇੱਥੇ ਇਕੱਠਾ ਹੋ ਜਾਂਦਾ ਹੈ, ਤਾਂ ਮੱਛਰ ਮੱਖੀਆਂ ਨੇ ਜੋ ਕਿ ਪੈਦਾ ਹੁੰਦੇ ਨੇ, ਤਾਂ ਉਹ ਬਿਮਾਰੀ ਦਾ ਘਰ ਹੈ, ਜਿਸ ਤੋਂ ਬਾਅਦ ਲੋਕ ਨੇ ਮੁਹੱਲੇ ਦੇ ਇਸ ਗਲੀ ਦੇ ਬਹੁਤ ਹੀ ਪਰੇਸ਼ਾਨ ਨੇ। ਬਾਰ-ਬਾਰ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਐਮਸੀ ਨੂੰ ਵੀ ਕਿ ਕੰਮ ਕਰਵਾ ਦਿੱਤਾ ਜਾਵੇ, ਪਰੰਤੂ ਲੋਕਾਂ ਦੇ ਦੱਸਣ ਮੁਤਾਬਕ ਉਹਨਾਂ ਵੱਲੋਂ ਕੋਈ ਵੀ ਸਾਰ ਨਹੀਂ ਲਿੱਤੀ ਜਾ ਰਹੀ। ਹੁਣ ਲੋਕ ਵੀ ਮੌਜੂਦ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਕਰਨ ਜੀ।
ਕਿਹੜਾ ਮੁਹੱਲਾ ਹੈ ਜੀ ਇਹ?
New Dasmesh Nagar, ward number 23, 9 number ਗਲੀ।
ਕੀ ਸਮੱਸਿਆ ਆ ਰਹੀ ਪਈ ਹੈ ਤੁਹਾਨੂੰ?
ਸਭ ਤੋਂ ਪਹਿਲੀ ਗੱਲ ਸਰ ਕਿ ਆਪਣੇ ਜਿਹੜੀ ਇੱਥੇ water ਸਪਲਾਈ, ਠੀਕ ਆ ਜੀ, ਤਾਂ ਪਹਿਲੀ ਗੱਲ ਤਾਂ sewrej ਸਾਡੇ ਫਰੰਟ ਆਫ ਫੇਸ 'ਤੇ ਹੈਗਾ sewrej, ਘੱਟ ਤੋਂ ਘੱਟ ਨਹੀਂ ਸੇ ਇੱਕ ਸਾਲ ਤੋਂ ਮੈਕਸ ਟਾਈਮ ਹੋ ਗਿਆ ਆ, ਠੀਕ ਹੈ। ਉਹ sewrej ਦਾ ਕੋਈ ਹੱਲ ਨਹੀਂ ਹੋ ਰਿਹਾ। 4 ਤੋਂ 5 ਵਾਰ ਅਸੀਂ MC ਦੇ ਘਰ ਵਿਜ਼ਿਟ ਵੀ ਕਰ ਚੁੱਕੇ ਹਾਂ, ਉਹਨਾਂ ਨੂੰ ਦੱਸ ਵੀ ਚੁੱਕੇ ਹਾਂ ਕਿ ਕੀ ਇਸ਼ੂ ਹੈ। ਉਹ ਵਿਜ਼ਿਟ ਕਰਦੇ ਆ, ਹਾਂਜੀ ਅਸੀਂ ਅੱਜ ਨਹੀਂ ਮਹੀਨੇ ਤੁਹਾਡੀ ਕਮੇਟੀ 'ਚ ਗੱਲ ਚੱਲਦੀ ਪਈ ਹੈ, ਕਦੀ ਕੁਛ ਕਦੀ ਕੁਛ। ਅਸੀਂ 3 ਦਿਨ ਪਹਿ 31 ਤਰੀਕ ਨੂੰ ਇਹਨਾਂ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਗੱਲ ਕੀਤੀ ਆਪਣੇ ਫਾਦਰ ਸਾਹਿਬ ਨਾਲ, ਕਹਿੰਦੇ ਕਿ ਅਸੀਂ ਤੁਹਾਡੀ ਕੋਈ ਨਹੀਂ, ਅਸੀਂ ਵਿਜ਼ਿਟ ਕਰਦੇ ਇੱਕ ਦੋ ਦਿਨ 'ਚ। ਅੱਜ ਉਹ 2 ਤਰੀਕ ਨਹੀਂ ਗਈ, 3 ਤਰੀਕ ਨਹੀਂ ਗਈ, 4 ਤਰੀਕ ਨਹੀਂ ਗਈ, 5 ਤਰੀਕ ਨਿਕਲ ਗਈ, ਠੀਕ ਹੈ। ਸ਼ਾਇਦ ਅਸੀਂ ਮਹੀਨਾ ਕੋਲ ਨਾ ਕਰੀਏ, ਮਹੀਨਾ ਵੀ ਨਹੀਂ ਆਉਣਾ ਇਹਨਾਂ ਨੇ ਕਿਸੇ ਨੇ ਵੀ। ਅੱਜ ਉਹਨਾਂ ਟਾਈਮਾਂ 'ਚ ਅੱਜ ਸਾਡੇ ਘਰ ਦੇ ਫਰੰਟ ਆਫ ਫੇਸ 'ਤੇ ਮੋਹਰੇ ਇੰਨਾ ਗਟਰ, ਸਾਰਾ waste of material front of face ਸਾਡੇ ਘਰ ਦੇ ਮੋਹਰੇ ਹੈ, ਠੀਕ ਹੈ ਜੀ, ਜਿਨ੍ਹਾਂ ਕਰਕੇ ਸਾਨੂੰ ਇੰਨੀ ਦਿੱਕਤ, ਮੱਛਰ ਮੱਖੀਆਂ ਬੇਇੰਤਹਾ ਵਾ, ਕੋਈ ਉਹਦਾ ਨਹੀਂ। ਉਹਦਾ ਜਿਹੜਾ ਵੇਸਟ ਆਫ ਮਟੀਰੀਅਲ ਸਾਰਾ ਸਾਰਾ ਗੰਦ ਹੈ, ਸਾਹਮਣੇ ਪਲਾਟ ਆ, ਉਹਨਾਂ 'ਚ ਜਾਂਦਾ ਆ। ਸਾਨੂੰ ਅਗਲੇ ਬੋਲਦੇ ਆ, ਕੰਪਲੇਂਟ ਕੀਤੀ ਉਹਨੇ 5 ਤੋਂ 6 ਵਾਰ, ਸਾਨੂੰ ਲੜਨ ਤੱਕ ਵੀ ਆਏ। ਅਸੀਂ ਇਹੀ ਗੱਲ MC madam ਤੱਕ ਵੀ ਪਹੁੰਚਾਈ ਕਿ ਸਾਨੂੰ ਇਹ ਦਿੱਕਤ ਹੈ, ਸਾਡੇ ਨਾਲ ਕੱਲ੍ਹ ਨੂੰ ਹੱਥੋਂ ਪਾਈ ਹੋਈ ਕਿਸੇ ਕਾਰਨ ਉਹਨਾਂ ਦਾ ਵੈਲਿਡ ਪੁਆਇੰਟ ਹੈ ਕਿ ਬਈ ਇਹਦਾ ਕੋਈ ਹੱਲ ਕਰੋ, ਜਦ ਕਿ ਸਾਨੂੰ ਕੋਈ MC ਵੱਲੋਂ ਕੋਈ ਵੀ ਹੱਲ ਦਾ ਨਹੀਂ ਆ ਰਿਹਾ ਕੁਛ।
ਨਹੀਂ, ਕਿੰਨੀ ਕੁ ਵਾਰੀ ਤੁਸੀਂ ਐਮਸੀ ਨੂੰ ਸਮੱਸਿਆ ਦੱਸ ਚੁੱਕੇ ਹੋ ਤੇ ਕੀ ਕੁਝ ਕਹਿਣਾ ਹੁੰਦਾ ਹੈ ਉਹਨਾਂ ਦਾ?
4 ਤੋਂ 5 ਵਾਰ ਅਸੀਂ ਵਿਜ਼ਿਟ ਸਪੈਸ਼ਲੀ ਮਹੱਲੇਦਾਰ, ਇਕੱਲਾ ਨਹੀਂ, ਸਿੰਗਲ ਬੰਦਾ ਨਹੀਂ, 4 ਤੋਂ 5 ਵਾਰ ਅਸੀਂ ਮਹੱਲੇਦਾਰ ਸਾਰੇ ਜਾ ਕੇ ਆਏ। ਉਹਨਾਂ ਦਾ ਇਹੀ ਕਹਿਣਾ ਆ ਕਿ ਅਸੀਂ ਤੁਹਾਡਾ ਜਿਹੜਾ ਆ ਪੁਆਇੰਟ ਅਸੀਂ ਕਮੇਟੀ 'ਚ ਰੱਖਿਆ ਪਿਆ ਆ, ਹਾਲੇ ਤੱਕ ਅੱਗੇ ਕੋਈ ਫੰਡ ਨਹੀਂ ਸਾਨੂੰ ਆਏ ਆ, ਹਾਲੇ ਤੱਕ ਸਾਨੂੰ ਇਹਦਾ ਕੋਈ ਪਤਾ ਨਹੀਂ ਲੱਗਾ ਆ, ਅਸੀਂ ਤੁਹਾਡਾ ਇਹ ਅਪ੍ਰੈਲ ਤੋਂ ਬਾਅਦ ਕਰਾ ਦਿੰਦੇ ਆ, ਠੀਕ ਹੈ ਜੀ। ਹਾਲੇ ਤੱਕ ਸਟ੍ਰਾਈਕ ਚੱਲ ਰਹੀ ਹੈ ਇਹਨਾਂ ਦੀ, ਜਿਹਨਾਂ ਲੇਬਰ ਦੀ, ਜਿਨ੍ਹਾਂ ਨੇ ਕੰਮ ਕਰਨਾ ਆ, ਠੀਕ ਹੈ ਜੀ। ਅੱਜ ਵੀ ਉਹਨਾਂ ਦਾ 3 ਦਿਨ ਪਹਿਲੇ, 4 ਦਿਨ ਪਹਿਲੇ ਉਹਨਾਂ ਨੂੰ ਫੋਨ ਕੀਤਾ, ਉਹਨਾਂ ਦਾ ਇਹੀ ਆਨਸਰ ਹੈ ਕਿ ਮੈਡਮ ਸਾਨੂੰ ਕਹਿ ਰਹੇ ਕਿ ਅਸੀਂ ਤੁਹਾਡੀ ਕਮੇਟੀ 'ਚ ਤੁਹਾਡੀ ਗੱਲ ਰੱਖਤੀ। ਉਹਨਾਂ ਦੇ ਫਾਦਰ ਸਾਹਿਬ ਨਾਲ ਅਸੀਂ ਗੱਲ ਕੀਤੀ, ਉਹ ਕਹਿ ਰਹੇ ਕਿ ਤੁਹਾਡਾ ਕਮੇਟੀ ਵਿੱਚ ਤੁਹਾਡਾ ਹਜੇ ਤੱਕ ਆਪਾਂ ਗੱਲ ਹੀ ਨਹੀਂ ਕੀਤੀ ਕੁਛ, ਸਾਨੂੰ ਕੁਛ ਇਹਦਾ ਕਲੀਅਰ ਹੀ ਨਹੀਂ ਕਿ ਕੀ ਹੈ ਕੀ ਨਹੀਂ ਇਹਦਾ।
ਹਾਂਜੀ ਸਰ, ਐਮਸੀ ਕੌਣ ਨੇ ਤੁਹਾਡੇ ਵਾਰਡ ਦੇ?
ਮਨਮੀਤ ਕੌਰ ਤੁਲੀ।
ਤੇ ਉਹਨਾਂ ਨੂੰ ਜਦੋਂ ਤੁਸੀਂ ਸਮੱਸਿਆ ਦੱਸਦੇ ਹੋ, ਇੱਕ ਕਹਿ ਲਈਏ ਬਸ ਮਿੱਠੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ, ਤੁਸੀਂ ਇਹ ਕਹਿਣਾ ਚਾਹ ਰਹੇ ਹੋ?
ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਜਿਨ੍ਹਾਂ ਨੇ ਕੋਈ ਐਕਸ਼ਨ ਲੈਣਾ ਹੁੰਦਾ, ਉਹ ਐਕਸ਼ਨ ਕਰਕੇ ਦੱਸਦੇ ਜੀ, ਠੀਕ ਹੈ ਜੀ। ਇਹ ਨਹੀਂ ਕਿ ਹਾਂ ਵੀ ਸਾਲ ਡੇਢ ਸਾਲ ਹੋ ਗਏ ਤੇ ਹਜੇ ਤੱਕ ਐਕਸ਼ਨ ਹੀ ਨਹੀਂ ਹੋ ਰਿਹਾ, ਇਹਨਾਂ ਨੂੰ ਫੰਡ ਹੀ ਨਹੀਂ ਆ ਰਹੇ, ਠੀਕ ਹੈ ਜੀ। ਕਦੀ ਫੰਡ ਨਹੀਂ ਆਉਂਦੇ ਇਹਨਾਂ ਦੇ, ਕਦੀ ਇਹਨਾਂ ਦੇ ਕਮੇਟੀ 'ਚ ਸਾਡਾ ਉਹ ਪੁਆਇੰਟ ਰੱਖ ਰਹੇ ਆ। ਸਾਲ ਡੇਢ ਸਾਲ ਹੋ ਗਿਆ, ਹਾਲੇ ਪਤਾ ਨਹੀਂ ਕਿੰਨਾ ਡੇਢ ਸਾਲ ਹੈ। ਅਸੀਂ ਅੱਜ ਇਹ ਐਕਸ਼ਨ ਨਾ ਲੈਂਦੇ, ਮੀਡੀਆ ਨਾ ਅਸੀਂ ਤੁਹਾਨੂੰ ਅਪਰੋਚ ਕਰਦੇ, ਸ਼ਾਇਦ ਇਹਨਾਂ ਨੇ ਅੱਧੇ ਡੇਢ ਸਾਲ ਹੋਰ ਟਪਾ ਦੇਣਾ ਸੀਗਾ। ਇਹ ਚਾਹੁੰਦੇ ਕਿ ਕੋਈ ਅਗਲੀ ਆਵੇ, ਪਾਰਟੀ ਆਵੇ, ਉਹ ਕਾਹਦਾ ਹੱਲ ਕਰੇ, ਠੀਕ ਹੈ ਨਾ। ਅੱਜ ਦੇ ਟਾਈਮ ਵਿੱਚ ਹੱਥ ਲਾ ਕੇ ਕੋਈ ਮਨਜ਼ੂਰ ਹੀ ਨਹੀਂ ਕਿ ਹਾਂ ਵੀ ਅਸੀਂ ਇੱਥੇ ਆਈਏ, ਕੋਈ ਕੰਮ ਕਰੀਏ, ਹੱਲ ਕਰੀਏ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਹਰੀ ਕਿਸ਼ਨ ਜੀ।
ਕਿੰਨੀ ਦੇਰ ਦੇ ਸਰ ਇੱਥੇ ਰਹਿ ਰਹੇ ਹੋ?
ਮੈਂ ਇੱਥੇ 20-22 ਸਾਲ ਹੋ ਗਿਆ ਜੀ ਰਹਿੰਦੇ ਨੂੰ ਮੈਨੂੰ ਜੀ।
ਤੇ ਹੁਣ ਇਹ ਸਮੱਸਿਆ ਜਿਹੜੀ ਕਿ ਆ ਰਹੀ ਪਈ ਹੈ, ਇਹ ਕਿੰਨੀ ਦੇਰ ਤੋਂ ਆ ਰਹੀ ਪਈ ਹੈ?
ਇਹ ਸਮੱਸਿਆ ਜਦੋਂ ਦੇ ਅਸੀਂ ਘਰ ਬਣੇ ਹੋ ਲਿਓ, ਉਦੋਂ ਦੀ ਸਮੱਸਿਆ ਹੀ ਹੈ ਜੀ। ਨਾ ਤਾਂ ਇਸ ਗਲੀ 'ਚ water ਸਪਲਾਈ ਆ, ਨਾ sewrej ਆ, ਨਾ ਸਟਰੀਟ ਲਾਈਟ ਹੈਗੀ ਆ, ਠੀਕ ਹੈ ਨਾ, ਠੀਕ ਹੈ। ਬਹੁਤ ਮਾੜੀ ਹਾਲਤ 'ਚ ਰਹਿ ਰਹੇ ਹਾਂ ਅਸੀਂ, ਠੀਕ ਹੈ ਨਾ, ਠੀਕ ਹੈ ਇੱਥੇ ਜੀ।
ਤੇ ਸਰ ਬਾਰਿਸ਼ ਵੀ ਜਦੋਂ ਪੈ ਜਾਂਦੀ ਹੋਵੇਗੀ, ਵੈਸੇ ਤਾਂ water ਸਪਲਾਈ ਨਾ sewrej ਦਾ ਇੱਥੇ ਪ੍ਰੋਪਰ ਉਹ ਹੈਗਾ ਹੈ, ਤੇ ਬੱਚੇ ਕਿਸ ਤਰ੍ਹਾਂ ਦੇ ਨਾਲ ਬਾਹਰ ਨਿਕਲਦੇ ਨੇ, ਚਿੱਕੜੋ ਚਿੱਕੜੀ ਹੋ ਜਾਂਦਾ ਹੋਵੇਗਾ।
ਤਾਂ ਬੱਚੇ ਵਿਚਾਰੇ ਤਿਲਕ ਜਾਂਦੇ ਆ, ਗਿਰ ਜਾਂਦੇ ਆ ਜੀ, ਬੱਚੇ ਗਿਰ ਜਾਂਦੇ ਆ ਤੋਂ ਤਿਲਕ ਜਾਂਦੇ, ਪੈਰ ਖਿਸਕ ਜਾਂਦੇ, ਸਕੂਟਰ ਖਿਸਕ ਜਾਂਦੇ ਆ ਜੀ। ਬਹੁਤ ਬਹੁਤ ਸਮੱਸਿਆ ਹੈ ਜੀ ਇਹ।
ਤਾਂ ਐਮਸੀ ਸਾਹਿਬ ਕੋ ਕਿੰਨੀ ਕੁ ਵਾਰੀ ਜਾ ਚੁੱਕੇ ਹੋ, ਕੀ ਜਵਾਬ ਹੈ ਜੀ ਉਹਨਾਂ ਦਾ?
ਐਮਸੀ ਸਾਹਿਬ ਕੋ ਅਸੀਂ 4 ਵਾਰੀ ਗਏ ਆ ਜੀ। ਪਹਿਲਾਂ ਅਸੀਂ ਪਿਛਲੇ ਸਾਲ ਜਾਂਦੇ ਰਹੇ ਆ, ਕਹਿੰਦੇ 31 ਮਾਰਚ ਤੋਂ ਬਾਅਦ ਆਈਓ। ਫਿਰ ਅਸੀਂ ਅਪ੍ਰੈਲ ਮਹੀਨੇ ਗਏ ਇਹਨਾਂ ਕੋਲ, ਕਹਿੰਦੇ ਜੀ ਹਾਲੇ ਤੱਕ ਫੰਡ ਨਹੀਂ ਆਏ, ਤੁਹਾਡੀ ਗੱਲ ਅੱਗੇ ਬਾਅਦ ਚੱਲਦੀ ਪਈ ਆ। ਉਸ ਤੋਂ ਬਾਅਦ ਸਾਨੂੰ ਹੋਰ ਇਹਨਾਂ ਨੇ ਕੱਖ ਨਹੀਂ ਕਿਹਾ, ਬਸ ਇੱਦਾਂ ਹੀ ਖੜ੍ਹੇ ਆ, 2 ਸਾਲ ਹੋ ਗਏ ਜੀ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਸਾਡੀ ਗਲੀ 'ਚ water ਸਪਲਾਈ ਅਤੇ sewrej ਦੀਆਂ ਪਾਈਪਾਂ ਪਾਈ ਜਾਣ ਅਤੇ ਮੇਨ ਦੇ ਵਿੱਚ ਜੋੜੀਆਂ ਜਾਣ ਅਤੇ ਬਾਕੀ ਜੋ ਸੜਕਾਂ ਬਣਾਈਆਂ ਜਾਣ, ਠੀਕ ਹੈ ਨਾ, ਠੀਕ ਹੈ ਜੀ।
ਸੋ ਲੇਡੀਜ਼ ਵੀ ਵਾਰਡ ਦੀਆਂ, ਮੁਹੱਲੇ ਦੀਆਂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਕੀ ਨਾਮ ਹੈ ਜੀ ਤੁਹਾਡਾ?
ਨਰਿੰਦਰ ਕੌਰ।
ਮੈਮ, ਕੀ ਸਮੱਸਿਆ ਆ ਰਹੀ ਪਈ ਹੈ? ਬੜੇ ਕਹਿ ਸਕਦੇ ਹਾਂ ਅਸੀਂ ਗੰਦੇ ਹੀ ਹਾਲਾਤ ਨੇ, ਬੱਚੇ ਵੀ ਇੱਥੋਂ ਕਿਸ ਤਰ੍ਹਾਂ ਨਾਲ ਨਿਕਲਦੇ ਹੋਣਗੇ, ਗਾਰਾ ਹੀ ਗਾਰਾ ਹੋਇਆ ਪਿਆ ਹੈ ਜੀ।
ਹਾਂਜੀ ਸਰ, ਬਹੁਤ ਬੁਰੀ ਹਾਲਤ ਹੈ। 10 ਸਾਲ ਹੋ ਗਏ ਸਾਨੂੰ ਘੱਟੋ ਘੱਟ ਇੱਥੇ ਆਉਂਦੇ ਰਹਿੰਦਿਆਂ ਨੂੰ, ਅੱਜ ਤੱਕ ਸਾਡੀ ਸੜਕ ਨਹੀਂ ਬਣੀ। ਬਹੁਤ ਵਾਰੀ ਆਪਾਂ ਅੱਗੇ ਜਾ ਜਾ ਕੇ ਕਿਹਾ ਹੈ ਆਪਣੇ ਐਸਐਮਸੀ ਨੂੰ, ਮਨਮੀਤ ਕੌਰ ਤੁਲੀ ਨੂੰ, ਪਰ ਸਾਡੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਹਾਂਜੀ
ਤੇ ਹੁਣ ਤੁਸੀਂ ਵੈਸੇ ਜਿਵੇਂ ਕਿ ਬਹੁਤ ਵਾਰੀ ਜਾ ਵੀ ਚੁੱਕੇ ਹੋ, ਕਿਹੜੇ ਸ਼ਬਦਾਂ ਦੇ ਵਿੱਚ ਜਗਾਉਣਾ ਚਾਹੋਗੇ ਜੀ ਉਹਨਾਂ ਨੂੰ?
ਸਰ, ਸਾਨੂੰ ਸੜਕ ਜ਼ਰੂਰੀ ਆ ਵੀ ਸਾਡੀ ਸੜਕ ਬਣ ਜਾਵੇ। ਹਾਂਜੀ, ਇੱਕ ਪਾਣੀ, sewrej ਅਤੇ ਪ੍ਰੋਪਰ ਲਾਈਟ ਹੋਵੇ। ਰਾਤ ਨੂੰ ਇੱਥੇ ਬੜਾ ਮਤਲਬ ਡਰ ਲੱਗਦਾ ਹੈ, ਆਲੇ ਦੁਆਲੇ ਪੂਰਾ ਜੰਗਲ ਏਰੀਆ ਬਣਿਆ ਹੋਇਆ ਹੈ, ਤੁਸੀਂ ਦੇਖ ਹੀ ਸਕਦੇ ਹੋ।
ਹਾਂਜੀ ਮੈਮ, ਕੀ ਨਾਮ ਹੈ ਜੀ ਤੁਹਾਡਾ?
ਪ੍ਰੀਤੀ।
ਮੈਮ, ਇੱਥੇ ਜਿਵੇਂ ਕਿ ਲਾਈਟਾਂ ਹੈ ਨਹੀਂ ਗੀਆਂ, sewrej ਵਗੈਰਾ ਦੀ ਕੋਈ ਨਹੀਂ, ਤਾਂ ਪਲਾਟ ਵੀ ਖਾਲੀ ਨੇ, ਜਾਨਵਰ ਵੀ ਆਪਾਂ ਕਹਿ ਸਕਦੇ ਹਾਂ ਕੋਈ ਸੱਪ ਸਲੂਪੇ ਜਿਹੜੇ ਕਿ ਨਿਕਲ ਸਕਦੇ ਨੇ ਜਾਂ ਵੜ ਸਕਦੇ ਨੇ ਘਰ ਦੇ ਵਿੱਚ, ਤਾਂ ਕੀ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ, ਦੋ ਵਾਰੀ ਦੇਖਿਆ ਜੀ। ਦੋ ਵਾਰੀ ਤਾਂ ਸੱਪ ਨਿਕਲਿਆ ਜੀ, ਅਸੀਂ ਆਪਣੇ ਅੱਖੀਂ ਦੇਖਿਆ ਇੱਥੋਂ ਦੀ। ਜਿਹੜਾ ਬਾਰਿਸ਼ ਕਰਕੇ ਪ੍ਰੋਬਲਮ ਆ ਰਹੀ ਹੈ, ਆਹੀ ਰਸਤਾ ਕੱਚਾ ਰਸਤਾ ਜਾਂਦਾ ਪਿਆ ਅਤੇ ਐਕਟਿਵਾ ਸਲਿੱਪ ਕਰਦੀ ਹੈ। ਦੋ ਵਾਰੀ ਤਾਂ ਮੈਂ ਗਿਰਦੀ ਗਿਰਦੀ ਬਚੀ ਹੈਗੀ ਹਾਂ। ਇੱਧਰੋਂ ਦੀ ਸਾਰਾ ਖਾਲੀ ਪਲਾਟ ਹੈ। ਜੇ ਗਲੀ ਬਣੀ ਹੋਏਗੀ ਤਾਂ ਅਸੀਂ ਆਪਣਾ ਏਰੀਆ ਪੂਰਾ ਸਾਫ਼ ਰੱਖਾਂਗੇ, ਤੇ sewrej ਦੀ ਕਨੈਕਸ਼ਨ ਬਿਲਕੁਲ ਨਹੀਂ, ਸਾਡੇ ਬੈਕ ਮਾਰਦਾ ਅੰਦਰ ਮੱਛਰ ਮੱਖੀਆਂ ਦੇ ਬਹੁਤ ਪ੍ਰੋਬਲਮ ਹੈਗੀ ਆ। ਅਸੀਂ ਆਪਣੇ ਵੱਲੋਂ ਤਾਂ ਪੂਰਾ ਧਿਆਨ ਰੱਖ ਰਹੇ ਹਾਂ ਵੀ ਆਪਣੀ ਸੇਫਟੀ ਰੱਖੀਏ, ਸਪਰੇਅ ਵਗੈਰਾ ਕਰਨੀ ਹੈ, ਪਰ ਫਿਰ ਵੀ ਜੇ sewrej ਬਣ ਜਾਣਗੇ, ਗਲੀ ਬਣ ਜਾਏਗੀ, ਸਟਰੀਟ ਲਾਈਟਸ ਹੋਣਗੀਆਂ ਤਾਂ ਅਸੀਂ ਹੋਰ ਜ਼ਿਆਦਾ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਸਾਡੀ ਸਭ ਤੋਂ ਪਹਿਲਾਂ ਮੰਗ ਤਾਂ ਇਹੀ ਹੈ ਕਿ sewrej ਪੈਣ, ਉਸ ਤੋਂ ਬਾਅਦ water ਸਪਲਾਈ ਅਤੇ ਨਾਲ ਸਟਰੀਟ ਲਾਈਟਸ ਹੋਣ ਤਾਂ ਕਿ ਅਸੀਂ ਆਪਣਾ ਏਰੀਆ ਬਹੁਤ ਵਧੀਆ ਬਣਾ ਕੇ ਰੱਖੀਏ। ਜਿਵੇਂ ਉੱਧਰ ਸਾਰੇ ਪੋਸ਼ ਏਰੀਆ ਨੇ, ਇਹ ਵੀ ਏਰੀਆ ਬਹੁਤ ਵਧੀਆ ਹੋ ਜੇ। ਵਾਰਡ ਨੰਬਰ 23 ਸਾਹਮਣੇ ਜਿਹੜਾ 24 ਹੈ, ਉਹ ਵੀ ਬੜਾ ਵਧੀਆ ਬਣ ਰਿਹਾ, ਗਲੀਆਂ ਬਣੀਆਂ ਹੋਈਆਂ, ਸਾਰਾ ਕੁਝ, ਪਰ ਸਾਡੇ ਜਿਹੜੇ ਤੁਲੀ ਮੈਡਮ ਨੇ ਉਹ ਕੁਛ ਨਹੀਂ ਕਰ ਰਹੇ। ਬਾਰ ਬਾਰ ਰਿਟਨ ਰਿਕੁਐਸਟ ਵੀ ਦਿੱਤੀਆਂ ਨੇ, ਚਾਰ ਪੰਜ ਵਾਰੀ ਗਏ ਨੇ ਇਹ, ਪਰ ਕੋਈ ਰਿਕੁਐਸਟ ਨਹੀਂ।
ਤਾਂ ਹੁਣ ਐਮਸੀ ਸਾਹਿਬ ਨਾਲ ਵੀ ਇੱਥੋਂ ਦੇ ਗੱਲਬਾਤ ਕਰ ਲੈਂਦੇ ਆ, ਉਹਨਾਂ ਦਾ ਵੀ ਕੀ ਕਹਿਣਾ ਹੈ। ਸੋ ਉਹ ਵੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ।
ਹੈਲੋ,
ਮੈਮ ਨਮਸਕਾਰ ਜੀ।
ਨਮਸਕਾਰ।
ਮੈਮ ਅਨਿਕੇਤ ਸ਼ਰਮਾ ਗੱਲ ਕਰ ਰਿਹਾ ਸੀ ਅਦਾਰਾ hoshiarpur news ਤੋਂ ਜੀ।
ਹਾਂਜੀ ਹਾਂਜੀ।
ਮੈਮ ਇੱਕ ਗਲੀ ਨੰਬਰ 9 ਹੈ ਤੁਹਾਡੇ ਵਾਰਡ ਦੇ ਵਿੱਚ, ਨਿਊ ਦਸ਼ਮੇਸ਼ ਨਗਰ ਦੀ, ਇੱਥੇ ਬਹੁਤ ਹੀ ਪ੍ਰੋਬਲਮ ਆ ਰਹੀ ਪਈ ਹੈ ਲੋਕਾਂ ਨੂੰ, ਨਾ ਕੋਈ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੈ, ਨਾ ਪਾਈਪਾਂ sewrej ਦੀਆਂ ਨੇ ਜੀ।
ਹਾਂਜੀ ਹਾਂਜੀ।
ਲੋਕ ਵੀ ਮੌਜੂਦ ਨੇ, ਔਨ ਰਿਕਾਰਡ ਹੀ ਗੱਲ ਕਰ ਰਹੇ ਸੀ ਆਪਾਂ।
ਅੱਛਾ ਜੀ।
ਕੀ ਮੈਮ ਕਹਿਣਾ ਚਾਹੋਗੇ ਕਿ ਕਾਫੀ ਦੇਰ, ਲੋਕਾਂ ਦਾ ਕਹਿਣਾ ਹੈ ਬੜੀ ਦੇਰ ਹੋ ਚੁੱਕੀ ਹੈ, ਪਰ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ ਪਿਆ ਹੈ, ਬਹੁਤ ਵਾਰੀ ਤੁਹਾਡੇ ਕੋਲ ਆਏ ਨੇ ਜੀ।
ਇੱਥੇ ਨਾ ਪਹਿਲਾਂ ਅਸੀਂ ਸੀਵੇਜ ਦੇ ਬੰਦੇ ਟੀਮ ਪੂਰੀ ਭੇਜੀ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀ ਪਾਈਪ ਸੀਵੇਜ ਦੀ ਅਲਾਈਨਮੈਂਟ ਹੈ ਨਾ, ਉਹ ਖਰਾਬ ਹੈ, ਉਹਨੂੰ ਠੀਕ ਕਰਨ ਵਾਲਾ।
ਹਾਂਜੀ,
ਸੀਵੇਜ ਬੋਰਡ ਦੇ ਟੀਮ ਵੀ ਆਈ ਸੀਗੀ, ਜਿਹੜੇ ਸੀਵੇਜ ਬੋਰਡ ਦੇ ਅਫਸਰ ਨੇ ਉਹ ਵੀ ਆ ਕੇ ਮੌਕਾ ਦੇਖ ਕੇ ਗਏ ਸੀਗੇ। ਬਾਕੀ ਇਹਦਾ ਕੰਮ ਹਲੇ ਪ੍ਰੋਸੈਸ ਹੈ ਤੇ ਆਉਣ ਵਾਲੇ 2 ਕੁ ਮਹੀਨਿਆਂ ਤੱਕ ਅਸੀਂ ਗੱਲ ਕੀਤੀ ਸੀਗੀ, ਮਹੱਲੇ ਵਾਲਿਆਂ ਦੇ ਫੋਨ ਆਏ ਸੀਗੇ, ਉਹਨਾਂ ਨੂੰ ਮੈਂ ਪੂਰੀ ਅਪਡੇਟ ਦਿੱਤੀ ਹੋਈ ਹੈ। ਇੱਕ ਮੁੰਡਾ ਹੈਗਾ ਕਰਨ, ਉਹਦਾ ਵੀ ਫੋਨ ਆਇਆ ਸੀ ਤਕਰੀਬਨ 4 ਦਿਨ ਪਹਿਲਾਂ ਤੇ ਉਹਨੂੰ ਦੱਸਿਆ ਸੀਗਾ ਪੂਰਾ ਕਿ ਕੰਮ ਹੋ ਜਾਏਗਾ।
ਅੱਛਾ ਜੀ।
ਐਦਾਂ ਨਹੀਂ ਹੈ ਕਿ ਅਸੀਂ ਕੁਝ ਮਤਲਬ ਕਿ ਕਰ ਨਹੀਂ ਰਹੇ। ਸੀਵੇਜ ਦੇ ਵਰਕਰਸ ਵੀ ਆਏ ਸੀ, ਸੀਵੇਜ ਬੋਰਡ ਦੀ ਟੀਮ ਵੀ ਆਈ ਸੀ ਤੇ ਇੱਥੇ ਤੁਹਾਨੂੰ ਪਤਾ ਹੈ ਕਿ ਥੋੜਾ ਟੈਂਡਰ ਜਦੋਂ ਲੱਗਦਾ ਹੈ, ਕੰਮ ਉਸ ਤੋਂ ਬਾਅਦ ਹੀ ਹੁੰਦਾ ਹੈ ਹਨਾ, ਪ੍ਰੋਸੀਡਿੰਗ ਤੋਂ ਬਾਅਦ, ਤੇ ਹੋ ਜਾਏਗਾ ਕੰਮ ਇੱਥੇ।
ਜੀ ਮੈਮ, ਪਰ ਕਿੰਨਾ ਕੁ ਸਮਾਂ ਜਿਹੜਾ ਕਿ ਲੋਕ ਵੀ ਕਹਿ ਚੁੱਕੇ ਨੇ, ਆਪਾਂ 4-5 ਵਾਰੀ ਆ ਚੁੱਕੇ, ਕਿੰਨੇ ਕੁ ਸਮੇਂ ਤੱਕ ਇਹ ਸਮੱਸਿਆ ਹੱਲ ਹੋ ਜਾਵੇਗੀ ਜੀ?
ਦੇਖੋ, ਟੈਂਡਰ ਲੱਗਿਆ ਹੋਇਆ ਹੈ, ਚੰਡੀਗੜ੍ਹ ਤੋਂ ਪ੍ਰੋਸੀਡਿੰਗ ਪਾਸ ਹੋਏਗੀ ਤੇ ਫਿਰ ਅੱਗੇ ਕੰਮ ਮਿਲੇਗਾ ਹਨਾ ਠੇਕੇਦਾਰ ਨੂੰ। ਮੈਨੂੰ ਲੱਗਦਾ ਤਕਰੀਬਨ 1 ਜਾਂ 2 ਮਹੀਨਿਆਂ ਦੇ ਅੰਦਰ ਹੋ ਜਾਏਗਾ।
ਠੀਕ ਹੈ ਮੈਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਓਕੇ।
ਸੋ ਇਹ ਮੁਹੱਲੇ ਦੇ ਐਮਸੀ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਵੱਲੋਂ ਵੀ ਜਿਹੜਾ ਕਿ ਆਸ਼ਵਾਸਨ ਦਿੱਤਾ ਗਿਆ ਹੈ ਲੋਕਾਂ ਨੂੰ ਕਿ ਟੈਂਡਰ ਨੇ ਜਿਹੜੇ ਕਿ ਉਹ ਪਾਸ ਹੋ ਚੁੱਕੇ ਨੇ ਤੇ ਜਲਦੀ ਇਸ ਮੁਹੱਲੇ ਦੇ ਵਿੱਚ ਕੰਮ ਸ਼ੁਰੂ ਕਰਵਾ ਦਿੱਤਾ ਜਾਵੇਗਾ।
Inspiring innovation, GNA University. Inspiring.